ਸਤਿ ਸ੍ਰੀ ਅਕਾਲ ਜੀ।
ਗੋਪੀ।
ਜਾਣਾ ਗਮਲੇ ਲੈਣ ਤੇ ਪੱਗ ਚੁੱਕੀ ਲਿਆਉਂਦੇ।
ਹਾਂਜੀ।
ਆਪਾਂ ਅੱਜ ਬਾਬਾ ਬੋਤਾ ਸਿੰਘ ਜੀ, ਬਾਬਾ ਗਰਜਾ ਸਿੰਘ ਜੀ ਦੇ ਗੁਰਦੁਆਰੇ ਲਾਗੇ ਗੁਰੂ ਨਾਨਕ ਦੇਵ ਅਕੈਡਮੀ ਆ, ਉੱਥੋਂ ਗਮਲੇ ਲੈਣ ਚੱਲੇ ਆ ਬਾਬਾ ਸ਼ਹੀਦਾਂ।
ਹਾਂਜੀ। ਠੀਕ ਹੈ, ਬਾਬੇ ਸ਼ਹੀਦਾਂ ਦੇ ਗਮਲੇ ਲੈਣ ਚੱਲੇ ਆ।
ਸਜਾਵਟ ਕਰਦੇ ਨਹੀਂ ਆਪਾਂ ਬਾਬੇ ਸ਼ਹੀਦਾਂ ਦੇ ਗਮਲਿਆਂ ਨਾਲ।
ਇੱਥੇ ਲਾਉਣੇ, ਇੱਥੇ ਸਾਰੇ
ਲਾਉਣੇ ਆ ਤੇ ਰੁੱਖਾਂ ਨਾਲ ਹੀ ਆਪਣਾ ਜੀਵਨ ਤੇ
ਲੈਣ ਹੀ ਚੱਲੇ, ਖਰਚਾ ਤੇ ਬਾਕੀ ਦੂਜੇ ਬੰਦੇ ਲਾਉਂਦੇ ਆ, ਅਸੀਂ ਸੇਵਾਦਾਰ ਹੀ ਆ।
ਅਸੀਂ ਤੇ ਲਿਆਉਣ ਵਾਲੇ ਹੀ ਆ ਬਸ।
ਜਿੱਦਾਂ ਸੇਵਾਦਾਰ ਹੀ ਆ, ਜਿੱਦਾਂ ਆ ਗਿਆ ਸਾਡੇ
ਸੇਵਾਦਾਰ ਹੀ ਆ।
ਜਿੱਦਾਂ ਕਿੱਦਾਂ ਕੀ ਸੇਵਾਦਾਰ
ਵੀ ਨਹੀਂ ਸੇਵਾਦਾਰ, ਸੇਵਾਦਾਰ ਹੀ ਆ।
ਇਕੱਲੇ ਸੇਵਾਦਾਰ ਹੀ।
ਸੇਵਾਦਾਰ ਹੀ ਆ। ਜਿੱਦਾਂ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਕਿੱਥੇ? ਨਹੀਂ, ਇਹ ਗਮਲੇ ਆਪਾਂ ਲਾਉਣੇ ਕਿੱਥੇ ਆ?
ਗਮਲੇ ਆਪਾਂ ਵੇਖੋ ਵੀ ਇਦਾਂ ਬਾਉਂਡਰੀ ਤੇ ਲਾਉਣੇ ਸਾਰੇ ਸਾਰੀ।
ਆਹ ਲਈ ਦੇ। ਅੱਛਾ, ਹਾਂ।
ਉਧਰ ਮਗਰ ਸਾਰੇ ਲਾ ਦੇਣੇ ਗਮਲੇ।
ਅੱਛਾ, ਆ ਘੇਰੇ ਘੇਰੇ ਦੇ।
ਬਾਅਦ ਚੋਂ ਡਿਸਾਈਡ ਕੀਤਾ ਜਾਊਗਾ ਨਾ।
ਦਾ ਮੁੱਖ ਤੇ ਮਿੱਠਾ ਬੋਲ ਤੂੰ, ਕੁਦਰਤ ਦੇ ਨਾਲ ਪਿਆਰ ਕਰ।
ਵਾਹ ਵਾਹ।
ਇਹ ਕੰਮ ਕਰਨਾ।
ਵਾਹ ਵਾਹ।
ਦਰਖਤ ਹੀ ਲਾਉਣੇ ਸਾਰੇ ਕਿਤੇ।
ਬੰਦ ਕਰ ਦੋ।
ਮਿੰਟ ਮਿੰਟ ਲਾਇਆ।
ਜਾ ਉਹ ਮਰੜੀ ਥੋੜੀ ਮਰੜੀ।
ਗਾਲ ਨਹੀਂ ਕੱਢਣੀ ਤੇ ਸਿੱਧੇ ਹੋ ਕੇ ਬੂਹਾ ਮਾਰੋ ਤੇ ਚਲੋ ਗਮਲੇ ਲੈਣ ਚਲੀਏ।
ਗਮਲੇ ਲੈਣ ਤੇ ਜਾਣਾ, ਸਾਨੂੰ ਅੰਦਰ ਹੀ ਦੇ ਜਾਓ।
ਸਾਨੂੰ ਦੇ ਦਿਓ, ਤੁਸੀਂ ਚੱਲ ਜਾਓ, ਜਾਓ।
ਤੁਸੀਂ ਚੱਲ ਜਾਓ, ਚਾਹੀਦਾ ਤਾਂ ਕੱਲੇ ਚੱਲ ਜਾਓਗੇ?
ਜਾਓ, ਚੱਲ ਜਾਓ। ਪਰਚੀ ਕੱਢ
ਕੱਲੇ ਚੱਲ ਜਾਓਗੇ? ਨਹੀਂ ਕੱਲੇ ਨਹੀਂ, ਕੱਲੇ ਚੱਲ ਜਾਓਗੇ?
ਪਰਚੀ।
ਆ ਆ ਆ ਆ ਕਹਿੰਦਾ ਅੱਜ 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 ਭੈਣ, ਮੈਂ ਵੀ ਤਾਂ ਉਹ ਕਹਿਣਾ ਵਾ।
ਕਿਹਨੇ ਆਉਣਾ?
ਚਲੋ ਚਲੋ ਚਲੋ।
ਅੱਜ ਕਿਹਨੇ ਆਉਣਾ ਸੋਲੀ ਮੇਲੇ ਤੇ?
ਮੇਲੇ ਰੇ ਆ ਉਹ ਡਿਬਰੂ ਕਰਦੀ ਜੇ।
ਹਾਂ।
ਉਹ ਸਭ ਬਾਗੀ ਨੇ ਆਉਣਾ। ਠੀਕ ਆ, ਠੀਕ ਆ। ਜਾਣਾ ਵੇਖਣ?
ਦੱਸਣ ਦੀ ਲੋੜ ਨਹੀਂ ਆ ਤੇ ਜਾਣਾ।
ਬਹੁਤਾ ਹੀ ਕਿਲਦਾ ਹੀ ਉਹ।
ਆ ਉੱਥੇ ਪਤਾ ਕਿਆ ਸਪੀਕਰ ਕਰਦੀ ਜੇਲ੍ਹ ਚ।
ਓਏ, ਉਹਨੂੰ ਨਹੀਂ ਉਹਨੂੰ ਨਹੀਂ ਸਪੀਕਰ ਦੀ ਲੋੜ ਪੈਣੀ।
ਲੱਗੇ ਖਰੇ, ਮੈਂ ਤਾਂ ਕਿਹਾ ਸਵਰਾਜ ਕੱਢਣ ਦੇ ਆ। ਲਾ ਲਾ, ਉਹ ਤੇਰੀ ਭੈਣ ਓ।
ਸਾਡਾ ਬਾਸ ਉਹ ਨਹੀਂ ਉਹਨੇ ਘਰ, ਉਹ ਨਹੀਂ ਉਹਨੇ ਘਰ ਜਾਣਾ।
ਹਟ ਬੈ।
ਇੱਕ ਮਿੰਟ, ਇੱਕ ਮਿੰਟ। ਉਹ ਜੱਗੇ ਬਾਸ ਵਾਂਗੂ ਡੱਕ ਡੱਕ। ਸਤਿ ਸ੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਦਾ, ਸਤਿ ਸ੍ਰੀ ਅਕਾਲ। ਅੱਜ ਆਪਾਂ ਮਹਿੰਦਰਾ ਬੀ ਦੋ ਸੌ ਪਚੱਤਰ ਮੋਡੀਫਾਈ ਕੀਤਾ ਤੇ ਅੱਜ ਤੁਹਾਨੂੰ
ਓ
ਅੱਜ ਤੁਹਾਨੂੰ ਕਲੱਚ ਕਲੱਚ ਥੋੜਾ ਜਿਹਾ ਕੱਸਣ ਵਾਲਾ ਹੈ।
ਆਇਓ ਆਇਓ ਹੁਣ। ਕੀ ਚੋਰੀ ਦਾ ਕਹਿੰਦਾ ਪਰਾਂ ਕਰੋ। ਫੋਨ ਆ ਗਿਆ ਗੋਰੇ ਦਾ, ਫੋਨ ਆ ਗਿਆ।
ਗੋਰੇ।
ਗੋਰੇ ਜਾਣਾ?
ਓਏ ਹੈਲੋ।
ਗੋਰੇ।
ਓਏ, ਆਉਂਦਾ ਨਹੀਂ ਆ।
ਲੈ ਓਏ, ਪੰਡਾ ਲਾਉਣ ਦਿਆ ਗੁਰੂਆ।
ਟਰੈਕਟਰ ਤੇ।
ਇੱਕੋ ਮਿੰਟ, ਇੱਕੋ ਮਿੰਟ, ਇੱਕ ਮਿੰਟ, ਮਤਲਬ ਕਿ ਇੱਕ ਮਿੰਟ ਤੇ ਪੰਦਰਾਂ ਪੰਦਰਾਂ ਮਿੰਟ, ਵੀਹ ਵੀਹ ਪੰਦਰਾਂ।
ਇੱਕ ਮਿੰਟ ਘੰਟੇ
ਉਹਨੂੰ।
ਚੱਲ ਗੋਰਾ ਕਹਿੰਦਾ।
ਉਹ ਗੁਰੂਆ ਗੋਰਾ ਲੈ ਪੱਠੇ
ਗੋਰਾ ਬੜਾ ਗਿਆ।
ਲਾ ਫੇਰ ਫੋਨ ਕਰ, ਦੋ ਮਿੰਟ ਹੋ ਗਏ।
ਵੱਢਣ ਡਿਆ ਏ।
ਆਂਦਾ ਇੱਕ ਪੱਟ ਲਿਆਂਦੀ, ਦੋ ਲਿਆਉਣੀਆਂ ਜੇ।
ਇਹਨੇ ਫੋਨ ਲਾਇਆ ਜੇ ਬੜੇ।
ਪੰਜਾਬ ਦੇ ਯੋਧੇ ਵੇਖੋ।
ਚੱਲੀਏ ਫਿਰ, ਤੂੰ ਵੀ ਉਹਦੇ ਨਾਲ ਜੀ ਚੱਲੀਏ ਯਾਰ।
ਦੋ ਮਿੰਟ ਵੇਟ ਕਰ ਲੈ ਹੁਣ, ਪੰਜ ਮਿੰਟ।
ਲੈ ਵੇ ਉਹ ਜਾਂਦੇ ਆ ਚਲਾਉਣਾ ਜੇ ਮੈਂ ਆਉਂਦੀ ਯਾਰ ਕੋਈ ਗਰੰਟੀ ਨਹੀਂ ਆਉਂਦੀ ਯਾਰ ਕभी ਗਮਲੇ ਹੋਣੇ ਆ ਕੱਚ।
ਆ ਤੇਰਾ ਬਦਾਮ ਖਾਣ ਦਿਆ ਬਦਾਮ।
ਸਾਲਿਆ ਹੱਥ ਕਰ ਹੁਣ ਮੈਂ ਤੈਨੂੰ ਹੱਥ ਫੜਾਇਆ, ਤੂੰ ਬਾਂਹ ਹੀ ਫੜੀ ਜਾਂਦਾ।
ਨਹੀਂ ਨਹੀਂ ਮੈਂ ਗੋਟਾ ਦੀ ਆ
ਮੇਰੇ ਹਜ਼ਾਰਾਂ ਰੁਪਿਆ ਲਾਤਾ ਤੇ।
ਉਹ ਪੈ ਆ ਗੁਰੂ ਏਡੀ ਏਡੀ ਖਰਾਕ।
ਇਹ ਗਗਨ ਕਾ ਪ੍ਰਸਾਦ ਹੀ ਆ।
ਮੇਰੀ ਗੱਲ ਸੁਣੋ ਓਏ
ਆ
ਪਿਸਤਾ।
ਓਏ ਓਏ, ਉਹ ਉਥੋਂ ਗੇੜਾ ਕੱਢ ਗਈ, ਹਵਾ ਤੇ ਲੱਗੂ ਮਾਸਾ।
ਆ ਲੈ ਹਵਾ ਤੇ ਲੱਗਿਆ ਵੈਸਾ।
ਉਹ ਆ ਗਏ।
ਕੌਣ ਹੈ ਕਿੱਥੇ ਆਂਦੇ ਨੂੰ ਜਾਣਗੇ ਤੂੰ ਫਿਰ ਉਹਦੇ ਨਾਲ ਹੀ ਆ ਜੀ।
ਲੈ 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 ਲੈ, ਤੂੰ ਉਹਦੇ ਨਾਲ ਹੀ ਫੇਰ ਚੱਲਦੇ ਆ।
ਇਹਨੇ ਫੋ- ਫੋਨ ਲਾਇਆ ਜਿਹੜੇ ਟਰਾਲੀ ਮੋੜਤੀ ਇਹ ਗ- ਗ- ਸ- ਗੋਰੇ ਨੇ ਫੋਨ ਲਾ ਲਿਆ।
ਆਹ ਵੇ ਲੱਗੀ।
ਇਹਦੇ ਸਿਆਪੇ ਹੋਏ ਸਾਰੇ।
ਹੂੰ।
ਤੁਸੀਂ ਟਰਾਲੀ ਲਾ ਕੇ ਬਦਲ ਲਓ ਨਾ ਉਹਨਾਂ ਟਾਈਮ ਤੱਕ।
ਲੈ ਫੇਰ ਲਾ ਕੇ ਇੱਕ ਨਾ ਪਾ ਲਓ।
ਤੇ ਫੇਰ ਤੂੰ ਪਟਵਾਰੀ ਨੂੰ ਫੋਨ ਕਰਦੀ।
ਤੂੰ ਆਖੇ ਮੈਂ ਚਾਰ ਆਖੇ ਮੈਂ
ਮਸ਼ੀਨ ਦਾ ਆਇਆ।
ਮੇਰਾ ਚਾਰ ਫੋਨ ਗਿਆ।
ਆਖੇ ਮੈਂ ਚਾਰ ਪਾ ਕੇ ਆਉਂਦਿਆ।
ਰੁਕ ਜਾਓ ਬਸ ਦੋ ਕਿੱਲੇ ਰਹਿ ਗਿਆ। ਹੂੰ।
ਸ਼੍ਰੋਮਣੀ ਅਕਾਲੀ ਦਲ
ਜਿੰਦਾਬਾਦ।
ਜਿੰਦਾਬਾਦ।
ਖਾਲੀ ਖਾਲੀ ਨਹੀਂ, ਉਹ ਨਹੀਂ ਖਾਲੀ ਹੁੰਦਾ।
ਓ ਓ
ਚੱਲ ਭੱਜ। ਉਹ ਨਹੀਂ ਖਾਲੀ ਹੁੰਦੀ ਆ, ਆਉਣ ਵਾਲੇ ਸਰਕਾਰਾਂ ਖਾਲੀ ਹੋ ਗਿਆ।
ਹਾਂ ਉਹ ਕੀ ਉਹ ਖਜ਼ਾਨੇ ਭਰਦੀ ਲੋਕਾਂ ਦੇ।
ਉਹਦੀ ਤੇ ਬੱਸ ਹੀ ਨਹੀਂ ਲੱਭੀ।
ਪੰਜ ਸੌ ਚਾਲੀ ਕਰੋੜ ਜੇ ਨਹੀਂ ਲੱਭੇ ਦੇਣਗੇ ਨਾ।
ਦੇਣਗੇ ਸਾਨੂੰ।
ਦਵਾਂਗੇ ਜੀ।
ਅਮਰ।
ਇਹ ਇਸੀ ਮੈਂ ਮਜ਼ਾਕ ਕਰ ਰਹੇ हैं। ਭਈਆ ਲੈ ਆ ਭਜਾਓ ਮਾਸਾ, ਹੱਥ ਮਾਰ ਜੱਗੇ ਵਾਂਗੂ ਫੜਿਆ। ਆਏ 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 ਗੱਲਾਂ। ਉਹ ਚੁੱਕ ਦੇ ਲੱਤਾਂ।
ਇਹ ਲੱਤ ਨੂੰ ਹੱਥ ਨਹੀਂ ਲਾਉਣ ਦੇਣ ਦਿਆ ਏ।
ਆਈ ਆਈ
ਮੰਨ ਗਿਆ ਉਹ। ਜਿਹੜੀ ਕੱਲ ਵੀਡੀਓ ਨਹੀਂ ਪਾਈ ਟਰੈਕਟਰ ਵਾਲੀ, ਉਹ ਕੀ ਹੋਇਆ ਟਰੈਕਟਰ ਤੇ ਮੈਂ ਬੈਠਾ ਐ ਲੱਗਦਾ ਮੈਨੂੰ ਹੀ ਪਾਈ ਹੁੰਦੀ ਗੱਲ।
ਕਿਹੜੇ ਆ ਓਏ ਨੇ
ਓਏ ਸਾਰੇ ਪਤਾ ਨਹੀਂ ਕਿੰਨੇ ਜਣੇ ਨੇ ਮੈਨੂੰ ਸੈਂਡ ਕਰਤੀ ਵੀਡੀਓ।
ਆ ਉਹ ਆਂਦੇ
ਤੇ ਲੱਗੀ ਉਹਨਾਂ ਨੂੰ
ਕਮੈਂਟ ਕਮੈਂਟ ਜਿਹੜਾ ਨਾਂ ਲੈਂਦੇ ਤਾਂ ਗੋਰਾ ਕੱਕਿਆ ਕਰਦਾ ਗੇ।
ਨੇ
ਜਾਂ ਤੇ ਆਈ ਥੋੜੇ ਕਮੈਂਟ ਆਏ ਤੇ ਗੇਜ ਦੇ ਗੇਜ ਦੇ ਵੀ ਆਏ ਆ।
ਗਿਆ ਮੇਰੇ ਖਿਆਲ ਨਾਲ ਨਾ ਤੀਹ ਤੀਹਾਂ ਚਾਲੀਆਂ ਨੇ ਮੇਰੇ ਖਿਆਲ ਨਾਲ ਸੈਂਡ ਕੀਤੀ ਹੋਣੀ ਮੈਨੂੰ।
ਸਾਨੂੰ ਸਨੈਪਚੈਟ ਤੇ ਵੀ
ਆਂਦਾ ਓਏ
ਆਂਦਾ ਜਲਦੀ
ਭੇਜੀ ਜਾਂਦੇ ਸਾਰੇ ਬੰਦੇ।
ਆਂਦਾ ਜੱਤੀ ਤੇ ਪਾਲ ਗੇਜ ਵੀ ਨਹੀਂ ਦੇ ਗਈ ਤਿੰਨ ਦੇ ਦੇ ਦੇ।
ਆ ਵੀ ਤੀਹਾਂ।
ਘਰੇ ਕਰਦੇ ਪਿਛਲੇ ਡੈਡੀ ਘਰੇ ਹੋਣੇ, ਡੈਡੀ ਘਰੇ ਹੋਣੇ।
ਹੋਵੇ ਤਾਂ ਮਾਰ ਲੈ।
ਬੜੇ ਬੱਚੇ ਪੜ੍ਹਦੇ ਇੱਥੇ। ਅੱਛਾ ਉਹ ਕਾਲਜ ਬਣ ਜਾ ਪਰਾਂ।
ਹੂੰ ਹੂੰ ਆਹੋ,
ਆਹ ਸਕੂਲ ਹੈ ਨਾ ਸਾਰਾ।
ਨਵਾਂ ਬਣਾਇਆ ਹੀ ਹੁਣ, ਪਹਿਲਾਂ ਮਗਰ ਹੁੰਦਾ ਸੀ।
ਆਹੋ
ਅਕੈਡਮੀ ਅਕੈਡਮੀ ਨਾ।
ਪਤਾ ਨਹੀਂ ਉਹ
ਜਾਣ ਦੋ ਜਾਣ ਦੋ, ਗਮਲੇ ਗਾੜੀ ਆ।
ਸਕੂਲ ਤੇ ਆ ਅਕੈਡਮੀ ਆ।
ਚਾਚਾ ਭੇਜਾ, ਸਤਿ ਸ੍ਰੀ ਅਕਾਲ।
ਛੋਟੀ ਲੈ ਦੇ, ਟਰਾਲੀ ਨਿੱਕੀ ਲੈ ਦੇ।
ਹੈਂ, ਟਰਾਲੀ ਨਿੱਕੀ ਆ, ਅਸੀਂ ਤੇ ਸਾਰਾ ਪਿੰਡ ਲੱਦੀ ਫਿਰਨੇ ਇੱਧਰ।
ਇੱਕ ਗੇੜਾ ਮਾਰ ਲਾਂਗੇ।
ਤੂੰ ਹੀ ਆ, ਤੂੰ ਬੰਦੇ ਚਾ ਕਰ, ਟਰਾਲੀ ਦਾ ਕੋਈ ਗੱਲ ਨਹੀਂ, ਮੋਢਿਆਂ ਤੇ ਲੈ ਜਾਣਗੇ ਇੱਧਰ, ਇਹ ਮੋਢਿਆਂ ਤੇ ਲੈ ਜਾਣਗੇ।
ਟਰਾਲੀ ਹਣ ਬੰਦੇ ਚੈੱਕ ਕਰ ਤੂੰ।
ਕੱਢਤਾ ਕਲਾਸ ਚੋਂ ਕੱਢਤਾ ਜੀ। ਚਲੋ ਯਾਰ,
ਓਏ ਓਏ
ਉਧਰ ਇਹ
ਉਹ ਨਿਆਣੇ ਨੂੰ ਮੁੰਡੇ ਜੇ ਬਾਹਰ ਕੱਢਿਆ ਕਲਾਸ ਚ, ਮੈਂ ਕੀ ਕਹਿੰਦਾ, ਇਦਾਂ ਨਾ ਕਰ ਓਏ।
ਆਪ ਆਪਾਂ
ਐੜੇ ਐੜੇ
ਉਹ ਤੇਰਾ ਭਲਾ ਏ
ਓਏ ਆਪਾਂ ਕਿੱਥੇ ਰਹੇ? ਐਡੇ ਗਮਲੇ ਵੀ ਹੁੰਦੇ ਓਏ।
ਐੜੇ ਐੜੇ ਗਮਲੇ।
ਆਪਾਂ ਕਿੱਥੇ ਰਹੇ? ਐਡੇ ਗਮਲੇ ਵੀ ਹੁੰਦੇ ਆ,
ਓਏ, ਏਡੇ ਗਮਲੇ
ਗੋਰੇ ਜਿੱਡੇ ਬਸ। ਨਹੀਂ ਨਹੀਂ
ਮੈਨੂੰ ਮਾੜੇ ਜਿਹੇ ਗਮਲੇ ਵਿਖਾ ਲੈਣ ਦੋ, ਗਮਲੇ ਵਿਖਾ ਲਓ। ਓ ਆਹ ਤੇ ਲੈ ਗਏ ਤੁਸੀਂ ਵਾਕਿਆ ਚੁੱਕ ਕੇ। ਮੈਂ ਕਿ ਇਹ ਤੇ ਮੈਂ ਤੋਂ ਵੱਡੇ ਆ।
ਹਲੋ ਦਾ ਜੀਰਾ ਨਹੀਂ ਪੈਂਦਾ, ਤੂੰ ਲਾ ਕੇ ਵੇ।
ਪਹਿਲਾਂ ਤੇ ਹਲੋ, ਬਾਕੀ ਗੱਲਾਂ ਬਾਅਦ ਚ ਕਰਾਂਗੇ।
ਆਹੋ ਹੀ ਚਾਰ ਕਿਆ
ਛੋਟੇ ਲੱਦ ਗਏ। ਪਹਿਲਾਂ ਆ ਲੱਦੋ, ਫਿਰ ਛੋਟੇ ਨਾਲ ਜੇਸੀਬੀ ਨਾਲ ਲਗਾ ਦਾਂਗੇ।
ਆਹੀ ਗੱਲਾਂ।
ਉਹ ਛੱਡਣਾ ਕੁੱਖ ਨਹੀਂ ਆ, ਵਾਰੀ ਵਾਰੀ ਲੱਦ ਲਓ।
ਵੱਡੇ
ਆੜਿਆ
ਕੁੜੇ ਆ
ਪੜਾ ਪਟਾ ਚਾਹੀਦਾ, ਪਟਾ।
ਢਿੱਲੇ ਨਹੀਂ
ਮੈਂ ਕਿਹਾ ਇਹ ਟਰਾਲਾ ਵੱਡਾ ਪਾ ਲਓ, ਪਟਾ ਚਾਹੀਦਾ ਪਟਾ।
ਤੂੰ ਕੁੱਖ ਨਹੀਂ ਗਿਆ, ਤੂੰ ਤੇ ਕਿਹਾ ਕੁੱਖ ਨਹੀਂ, ਇਹਨੂੰ ਤੇ ਛੱਡ।
ਕਿਆ ਇਹਨੂੰ ਛੱਡ ਕੇ ਆਉਣਾ ਕਿ ਗਲਤੀ ਕਰ ਲਈ ਤੇ ਨਾਲ ਲਿਆ ਕੇ
ਅਸੀਂ ਗਲਤੀ ਕਰੀ ਤਾਂ ਨਾਲ ਲਿਆ ਗਏ।
ਦੱਸ ਦਿੰਦੇ, ਉਹ ਗੋਲਡੀ ਵਾਲਾ ਟਰਾਲਾ ਲੈ ਆਉਣਾ ਸਾਡਾ।
ਉਹਨੇ ਤਾਂ ਦੱਸਿਆ ਆਂਦਾ ਕਿੰਨੇ ਮਾਹ ਜਿੰਨੇ ਲੱਦੇ ਜਾਣਗੇ ਲੱਦ ਲਾਂਗੇ।
ਉਹ ਲੈ ਆਉਂਦੇ ਹੁਣ, ਉਹ ਲੈ ਆਉਂਦੇ ਹੁਣ।
ਚਲੋ ਇਹ ਇਹ ਟਰਾਲੇ ਤੇ ਛੋਟੇ ਲਾ ਦਈਏ ਜਿੰਨੇ ਲੱਦੇ ਜਾਂਦੇ ਆ, ਇੱਕ ਜਿਹੜਾ ਫੇਰ ਮਾਰ ਲਾਂਗੇ।
ਇਹ ਕਿੰਨੇ? ਇੱਕ, ਦੋ,
ਮਾਰੀ ਜਾ ਝੂਠ।
ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ,
ਉਦਾਂ ਦੇ ਆਪਣੇ ਨਿੱਕੇ ਬੜੇ ਜੇ ਚੱਲ ਜਾਂਦੇ।
ਹੈਂ
ਵੀਹ ਤੇ ਇੱਥੇ ਪਏ। ਬਾਹਰ ਲਗਾ ਲਾ ਓਏ।
ਬੈਗ ਇੱਥੇ ਤੱਕ
ਲੈ ਲੈ ਲੈ,
ਬਾਹਰ ਲੱਗ ਜਾਣਗੇ ਪਿੰਡ
ਚੱਲ ਇਹਨੂੰ ਤੂੰ ਮਿੱਟੀ ਕੱਢ ਵਿੱਚੋਂ।
ਓਏ ਨਹੀਂ ਲੋੜ ਯਾਰ ਇਹਦੀ, ਡਿਸੀਜਨ ਚੇਂਜ ਹੋ ਗਿਆ ਹੁਣ, ਨਿੱਕੇ ਖੜੋ।
ਗੋਪੀ ਕਾ ਮਿੱਟੀ ਇਹ ਮਿੱਟੀ ਕੱਢ ਲੂੰ ਮੈਂ ਨਾ। ਉਹ ਨਹੀਂ, ਹੌਲੀ ਆ, ਹੌਲੀ ਆ।
ਆ ਜਾਣੀ ਅੱਗੋਂ ਨੂੰ।
ਵੇਖ ਲਓ ਜੇ ਚੁੱਕ ਸਕਦੇ ਜੇ।
ਮਿੱਟੀ ਕੱਢ ਲਓ, ਹੌਲੀ ਹੋ ਜਾਣਗੇ।
ਉਹ ਆ ਚੁੱਕੇ ਜਾਣੇ ਗੋਰਿਆ।
ਮਿੱਟੀ ਕੱਢ ਲਓ, ਹੌਲੀ ਹੋ ਜਾਣਗੇ।
ਉਹ ਮਿੱਟੀ ਕੱਢਣ ਦਾ ਟਾਈਮ ਬੜਾ ਲੱਗਣਾ ਈ।
ਆਹੋ, ਏਦਾਂ ਲਾ
ਮਿੱਟੀ ਕੱਢਦਾ ਤੇ ਫਿਰ ਤੁਸੀਂ ਮਿੱਟੀ ਕੱਢੋਗੇ ਅੱਜ। ਨਹੀਂ, ਅੱਜ ਮਿੱਟੀ ਕੱਢ ਲਓ, ਕੱਲ ਆ ਜਾ ਕੇ ਇਦਾਂ ਕਰ ਲਓ, ਫੇਰ ਇਦਾਂ ਹੀ ਹੋ ਸਕਦਾ ਜੇ।
ਏਦਾਂ ਕਰ ਲੈਂਦੇ ਆ। ਇੰਨਾ ਇਧਰ ਕਿੰਨਾ ਵਜਨ ਘਟਾਈ ਜਾਂਦਾ ਇੰਨਾ ਨਾ।
ਜਿੰਨਾ ਵਜਨ ਤੂੰ ਘਟਾਤਾ ਨਾ।
ਮੈਂ ਇਹਰੇ ਇਹਰੇ ਇਹ ਇਹਰੇ ਇਹਦੇ ਵਰਗੇ ਫੁੱਲ ਵਰਗੇ ਹੋ ਗਏ।
ਮੈਂ ਆ ਆਇਆ ਜ਼ਿਆਦਾ ਭਾਰ ਮੈਂ ਵੇਖਣ ਦੇ।
ਚੀਜ਼ਾਂ ਬੜੀਆਂ ਅਸਰੀ ਵੈਸੇ।
ਓ ਯਾ ਇਹ
ਇਹ ਆ ਭੋਲਾ ਹੀ
ਓਏ ਆਲੇ ਮਿੱਟੀ ਆ ਕੱਢਤੀ ਆ।
ਓਏ ਉਹ ਮਿੱਟੀ ਨਾ ਕੱਢ, ਇਹੋ ਤੇ ਖੜ। ਲੈ ਲੈ ਲੈ, ਨਹੀਂ ਤਾਂ ਸਾਰੇ ਟੋਕਰਾ ਭਰ ਲਓ
ਸਾਰੇ ਵੀਡੀਓ।
ਓਏ। ਇੱਕ ਬੰਦਾ ਕੁਝ ਭੁੱਲ ਗਿਆ ਆ ਵਾ ਕੀ ਚੱਪਲਾਂ ਨਾਲ ਹੀ ਤੁਰਿਆ ਆਉਂਦਾ ਈ।
ਉਦੋਂ ਆਂਦਾ ਲੱਸੀ ਬਾਬਾ ਤਿੰਨ ਬਾਟੇ, ਤਿੰਨ ਬਾਟੇ ਪੀਤੇ ਲੱਸੀ ਦੇ।
ਆ ਲੈ ਇਧਰ ਲੱਸ ਉਹ ਪੀ ਲਈ ਆ, ਪ੍ਰਸ਼ਾਦਾ ਛਕ ਲਿਆ ਤੇ ਹੁਣ ਘੜੀ ਸੌਂ ਲਈਏ, ਸ਼ਾਮਾਂ ਨੂੰ ਲੱਦ ਕੇ ਲੈ ਜਾਂਗੇ।
ਆਵੇ ਠੀਕ।
ਆੜੀ ਕੋਟ ਗਈ ਸੀ। ਹਾਂਜੀ।
ਇਹ ਤਾਂ ਸੌਣ ਦੀ ਗਾੜੀ ਖਲੋਤਾ ਜਾਣਾ ਫਿਰ।
ਇਹ ਰਹਿਣ ਚ ਮੈਂ ਪੀਜ਼ਾ ਮੰਗਾਉਣ ਆਇਆ ਹੁੰਦਾ ਅੰਦਰੇ।
ਪਟਰ ਗਿਆ ਲੈ ਜਾ।
ਅਫਸਰ ਬਣਿਆ ਉਹ, ਗਮਲੇ ਲੱਦੋ ਬਹਿ ਗਏ। ਚਲੋ ਟਰੈਕਟਰ ਸਟਾਰਟ ਕਰੋ ਤੇ ਉਹ ਸਿੱਧਾ ਮਗਰ ਲੈ ਜੀ, ਕੱਢ ਲੋ।
ਉਹ ਭਰਾ ਪਿੰਡ ਨਹੀਂ ਮਿੱਟੀ ਦੇਣੀ, ਜਿੱਦਾਂ ਲਾਦਾ ਟੱਪ ਮਿੱਟੀ ਨਹੀਂ ਮਿਲਣੀ, ਮਿੱਟੀ ਨਾਲੇ ਖੜੋ। ਟੂ ਮੱਚ ਵਰਕ ਅੱਜ, ਟੂ ਮੱਚ ਵਰਕ।
ਪਰਾਂ ਆਇਓ, ਪਰਾਂ ਆਇਓ, ਟਰਾਲਾ ਬੈਗ, ਟਰਾਲੀ ਬੈਗ ਆਉਂਦੀ ਬੜੇ ਮੈਂ ਤੁਹਾਡਾ।
ਸ਼ੇਰ ਨੱਚਣ, ਸ਼ੇਰ ਨੱਚਣ ਦੇ।
ਚਲੋ ਯਾਰ ਲੱਦੋ ਜਿਹੜੇ ਰਹਿ ਗਏ ਦੋ।
ਹਾਂ ਤਾਂ ਕਰ ਦੋ ਸਗੋਂ।
ਚਲੋ ਯਾਰ ਆ ਵੀਰਾ ਨਹੀਂ ਲੱਦੋ।
ਆ ਵੀਰੋ ਪਾਓ ਹੱਥ ਇਹਨੂੰ ਕੁਦਰਤ ਦੇ ਨਾਲੇ।
ਕਿੱਥੇ ਫੁੱਲਾਂ ਵਾਲੇ ਕਿੱਥੇ ਆ? ਸੁਹਾਗਾ ਪਾਓ ਪਹਿਲਾਂ ਦੇ ਪਹਿਲਾਂ।
ਦੂਧ
ਆ ਤੇ ਹੌਲੇ ਹੀ ਆ ਉਹ ਜਿਹੜੇ ਅਮਰੂਦ, ਜਿਹੜੇ ਫਲ ਫਰੂਟ ਵਾਲੇ ਉਹ ਖੜੋ ਪਹਿਲਾਂ।
ਇਹ ਰਹਿਣ ਦੇ। ਓਏ ਆ, ਓਏ ਆ, ਆ, ਓਏ ਆ ਲੱਦੋ, ਆ ਲੱਦੋ ਓਏ।
ਆ ਯਾ ਬੂਟੇ ਹੀ। ਹਾਂ,
ਓਏ
ਲੈ ਇਹ ਜੋੜੀ ਇਹ ਬੂਟਾ ਗ- ਇਹ ਗਮਲੇ ਲੈ ਯਾਰ, ਕਿੱਥੇ ਲਾਈਦਾ ਇਹ?
ਜਾ ਕੰਮ ਕਰ, ਵਧੀਆ ਬੂਟਾ ਵੇਖੇ ਕਦੀ?
ਆ ਗਮਲੇ ਲੱਗਣ ਵਾਲੇ ਲੱਦੋ, ਗਮਲੇ ਵਾਲੇ ਲੱਦੋ, ਆ ਬਾਕੀ ਰਹਿਣ ਦਾ ਜੀ।
ਉਹ ਫਲ ਫਰੂਟ ਲੱਦੋ ਓਏ।
ਓਏ ਆ ਰੱਖ ਕੇ ਆ, ਵਧੀਆ ਬੂਟਾ ਜੀ, ਆ ਵਧੀਆ ਬੂਟਾ।
ਆ ਵੇਖੋ, ਆ ਵੇ ਕੈਮਰੇ 'ਚ ਵੇਖੋ ਇੱਧਰ 'ਚ।
ਉਹ ਕਹਿ ਲੱਦੋ ਫੁੱਲਾਂ ਵਾਲੇ ਉਹ ਸਾਰੇ ਗਮ-
ਆ ਜਾਓ, ਆ ਜਾਓ, ਆਇਓ ਯਾਰ। ਮੈਂ ਆਪਣੇ ਪੰਜ ਲੱਦ ਲਿਆ ਆ। ਗਗਨ ਨੇ ਇੱਕ ਬੂਟਾ ਨਹੀਂ ਖੜਿਆ। ਗਗਨ ਚੱਲ ਪੁੱਤ, ਗੋਰੇ ਹੱਥ ਐਵੇਂ ਗੱਲ ਤੇ ਗੋਰੇ ਨੇ ਆਪ ਦੋ ਖੜੇ ਜੇ, ਛੇ ਚੱਲ ਗਏ ਤੇ ਇੱਕ ਹੀ ਗਿਆ ਫਿਰ ਚਾਰ ਜੇ ਪੈ ਵੀਰੇ, ਚਾਰ ਚੁੱਕ ਆਪਦੇ ਲੱਦੋ ਯਾਰ।
ਲੈ ਲਿਆਓ ਫੜ ਕੇ ਗਮਲੇ ਥੋੜੇ ਬਹੁਤੇ ਲੱਦ ਲਓ, ਬਾਕੀ ਫੇਰ ਵੇਖੀ।
ਕਿ ਹਾਂ ਕੀ ਕਰਦੇ ਫਿਰਦੇ, ਬੂਟੇ ਖੜਦੇ ਜੇ?
ਇਹ ਚੋਰੀ ਚੋਰ ਫੜੇ ਇੱਧਰ।
ਚੋਰ ਫੜੇ ਇੱਧਰ ਦੇਖੋ। ਸਕੂਲ ਦੇ ਮਾਮਾ, ਸਕੂਲ ਦੀ ਚੀਜ਼ ਨਹੀਂ ਪਾਈ ਦਿੰਦੀ ਨਾ। ਤੁਸੀਂ ਉੱਪ- ਸਕੂਲੇ ਪੜ੍ਹੇ, ਹੁਣ ਤੁਸੀਂ ਬੂਟੇ ਚੋਰੀ ਕਰਨ ਦੇ ਜੇ। ਆਓ ਵੀ ਇਹਨਾਂ ਨੂੰ ਲੱਦੋ ਇੱਧਰ। ਬੰਦੇ ਵੀ ਲੱਦ ਲਏ ਜੇ। ਆਹ ਵੇਖ ਲਓ, ਆ ਗੌਰ ਕਰੋ ਮਾੜਾ ਜਿਹਾ।
ਦੋ ਆਉਂਦਾ ਮਗਰੋਂ ਜੀ, ਦੋ ਮਗਰ ਆਉਂਦਾ।
ਤੇ ਉਹ ਇੱਕ ਟਰਾਲਾ ਆਪਣਾ ਬੂਟੇ ਵੇ, ਬੂਟੇ ਵੀ ਕਿੱਡੇ ਕਿੱਡੇ ਹੋ ਗਏ ਬਈ।
ਬੂਟੇ ਕਿਹੜੇ ਕਿਹੜੇ ਕਰਤੇ ਸੀ ਵਿੱਚ?
ਐ ਐ ਲਾੜ ਲੈ ਓ ਓਏ ਓਏ
ਓਏ ਉਂਗਲ ਲਾ ਦੇ।
ਓਏ ਅੱਜ ਕਿੰਨੇ ਆਉਣਾ ਵਾ? ਓਏ ਅੱਜ ਕਿੰਨੇ ਆਉਣਾ ਵਾ? ਅੱਜ ਕਿੰਨੇ ਆਉਣਾ ਸੋਲੀ? ਆ ਗਿਆ ਫੁੱਲ ਤੇ ਆਪਣੀ ਟੀਮ ਨੂੰ ਬਚਾਉਂਦੇ ਹੋਏ ਅਸੀਂ ਤੇਲ ਦਾ ਬਹਾਨਾ ਲਾ ਗਏ, ਨਾਲੇ ਪਵਾੜੇ ਲੱਗੇ ਤੇਲ।
ਇਹ ਸੱਪ ਬਣ ਗਈ।
ਤੇਲ ਨਹੀਂ ਦੱਸਣਾ ਕਿੰਨੇ ਦਾ ਪਵਾਉਣਾ।
ਪੰਜਾਹ ਦਾ ਹੀ ਸੱਪ।
ਓ ਲਿਆਓ ਵੀ ਤੇਲ ਪਾਈਏ। ਸੇਵਾ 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 ਵੀਰ ਜੀ ਸੇਵਾ।
ਕੀ ਚਾਹੀਦਾ? ਵੀਰ ਕੋਈ ਗਮਲੇ ਦੇ ਨਹੀਂ।
ਓਏ ਲੱਦੋ, ਆਓ ਵੀ, ਆਓ ਵੀ ਲੱਦੋ, ਆਓ ਵੀ ਲੱਦੋ ਇਹਨੂੰ ਵੀ।
ਆ ਨਿੱਕੇ ਨਿੱਕੇ ਜੇ। ਦੇਵੀ ਦੇਵੀ ਤੋਂ ਖਿਲਾਰ ਦਿਓ, ਦੇਵੀ ਤੋਂ। ਦੇਵੀ ਤੋਂ ਆਂਦੇ ਖਿਲਾਰ।
ਬਾ ਬਾ ਫੜੋ ਯਾਰ, ਪੀਓ ਚਾਹ। ਚਾਹਾਂ ਆਉਂਦੀਆਂ, ਰੈਡੀ ਹੋ ਜਾਓ।
ਹੁਣ ਕਾਫੀਆਂ ਕਾਫੀਆਂ ਪੀਣ ਵੀ ਅਸੀਂ ਚਾਹੇ ਚੋਰੀ ਆਇਆ ਕਰਨਾ। ਆਹ ਵੇਖ ਲਓ ਵੀ, ਨਾਲੇ ਮਸ਼ਹੂਰੀ ਕਰਤੀ ਆ। ਆਈ ਗੱਲਾਂ। ਓਏ ਆ ਭਈਆ ਕਹਿ ਕੀ ਲੱਗਣ ਦੀ। ਚਲੋ ਓਏ ਪੁੱਤਰਾ, ਪੁੱਤਰਾ, ਓਏ ਪੁੱਤਰ।
ਮਾਨ ਸਨਮਾਨ ਕਰਿਓ। ਆਓ ਮੇਰੀ ਬੇਨਤੀ, ਬਹਾਦਰ ਬਾਬਾ ਬਿਧੀ ਚੰਦ ਸਾਹਿਬ ਕਬੱਡੀ ਕਲੱਬ ਫਰੰਦੀਪੁਰ, ਉਹ ਟੀਮ ਨੂੰ ਮੇਰੀ ਬੇਨਤੀ ਵੀ ਗਰਾਊਂਡ ਦੇ ਵਿੱਚ ਆਓ ਜਲਦੀ ਨਾਲ।
ਆਏ ਹਾਏ ਹਾਏ। ਆਈ ਗੱਲਾਂ।
ਮਝੈਲ ਟੀਵੀ ਦਾ ਧੰਨਵਾਦ ਕਰਦੇ ਆ।
ਸਾਲੇ।
ਆਹ ਗਰਾਊਂਡ ਪਲੇਅਰਾਂ ਨੂੰ ਦਿਓ। ਜਿਨ੍ਹਾਂ ਵੀਰਾਂ ਨੇ ਫੋਟੋਆਂ ਕਰਾਉਣੀਆਂ, ਮੈਚ ਤੋਂ ਬਾਅਦ ਕਰਾ ਲਿਓ, ਕੋਈ ਰੋਕ ਨਹੀਂ ਹੋਵੇਗੀ ਤੁਹਾਨੂੰ। ਹੁਣ ਸਾਨੂੰ ਮੈਚ ਕਰਾ ਲੈਣ ਦੇ, ਬਹੁਤ ਵੱਡਾ ਮੁਕਾਬਲਾ ਹੈ ਬਈ। ਮੋਹਿਤ ਵਾਸਤੇ ਮੁੰਡੇ ਗੇੜੀ ਲਾ ਰਹੇ ਆ, ਜ਼ਰੂਰ ਮਾਣ ਸਤਿਕਾਰ ਕਰਿਓ ਜੀ ਮੋਹਿਤ ਦਾ। ਇਧਰ ਲਾਡੀ ਸੋਲੋ ਦੇ ਪੁੱਤਰ ਨੇ ਹਰਮਨ, ਅਮਰੀਕਾ ਵਿੱਚ ਰਹਿੰਦਾ ਸਾਡਾ ਛੋਟਾ ਵੀਰ, ਉਹਦੇ ਵੱਲੋਂ ਮੋਹਿਤ ਲਈ ਪੰਜ ਹਜ਼ਾਰ ਦੀ ਹੈਲਪ।
ਓਏ ਪੰਜ ਸੱਤ ਘੰਟੇ ਬੰਦੇ ਆ ਵਿੱਚ, ਜਿਹੜਾ ਮੇਲਾ ਖਰਾਬ ਕਰਨ ਲੱਗੇ ਨੂੰ ਬਾਬੇ ਖਾਕੀ ਸਾਹਿਬ ਨੂੰ ਸੌ, ਜਿਹੜਾ ਗਰਾਊਂਡ ਤੋਂ ਬਾਹਰ ਨਾ ਜਾਵੇ।
ਆਜ ਤਾਂ ਕਾ।